ਜਨਮ ਤੋਂ ਜਿਹੜਾ ਮਨੁੱਖ ਅੰਧਾ ਹੈ, ਮੈਂ ਆਪ ਨੂੰ ਸ਼ਾਇਦ ਪਹਿਲੇ ਜ਼ਿਕਰ ਕੀਤਾ ਹੈ, ਉਹਨੂੰ ਅੰਧੇਰੇ ਦਾ ਕੋਈ ਬੋਧ ਨਹੀਂ ਆਉਂਦਾ, ਕੋਈ ਬੋਧ ਨਹੀਂ। ਮੇਰੇ ਨਾਲ ਇੱਕ ਰਾਗੀ ਸਿੰਘ ਰਿਹਾ, ਭਾਈ ਭਗਵਾਨ ਸਿੰਘ, 10 ਸਾਲ, ਜਨਮ ਤੋਂ ਨੇਤਰਹੀਣ ਸੀ। ਰਾਏਪੁਰ ਦੀ ਗੱਲ, ਉਹ ਕੀਰਤਨ ਕਰਕੇ ਆ ਚੁੱਕਿਆ ਸੀ। ਤੇ ਮੈਂ ਰਾਤ ਦੇ 12 ਵਜੇ ਜਿਉਂ ਆਪਣੇ ਕਮਰੇ ਜਾਣ ਲੱਗਾ, ਉਹਨਾਂ ਦੇ ਕਮਰੇ ਦੀ ਬੱਤੀ ਵੀ ਜਲੀ ਹੋਈ ਤੇ ਬੈਠੇ ਸਨ। ਭਾਵੇਂ ਉਹ 8:30 ਕੀਰਤਨ ਕਰਕੇ ਆ ਗਏ ਸਨ। ਮੈਂ ਜਾ ਕੇ ਕੋਲ ਬੈਠਿਆ ਤੇ ਸੁਭਾਵਿਕ ਮੇਰੀ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ, ਭਾਈ ਸਾਹਿਬ, ਤੁਹਾਡੇ ਲਈ ਤੇ ਦਿਨ ਵੀ ਰਾਤ ਹੈ ਤੇ ਰਾਤ ਵੀ ਰਾਤ ਹੈ, ਹਨੇਰਾ ਹੀ ਹਨੇਰਾ, ਹਨੇਰਾ ਹੀ ਹਨੇਰਾ। ਬੱਤੀ ਜਲਾ ਕੇ ਬੈਠੇ ਹੋਏ ਸਨ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਕੋਈ ਗਿਆਨ ਨਹੀਂ। ਅੰਧੇਰਾ ਕਿਸ ਨੂੰ ਕਹਿੰਦੇ ਨੇ, ਮੈਨੂੰ ਕੁਝ ਵੀ ਨਹੀਂ ਪਤਾ। ਅੱਜ ਤੱਕ ਤੇ ਲੋਕੀ ਇਹੀ ਕਹਿੰਦੇ ਨੇ ਨਾ ਕਿ ਅੰਧੇ ਦੀ ਦੁਨੀਆ 'ਚ ਅੰਧੇਰਾ ਕਤਈ ਨਹੀਂ। ਕਹਿਣ ਲੱਗੇ, ਮੈਨੂੰ ਅੰਧੇਰੇ ਦਾ ਕੁਝ ਵੀ ਨਹੀਂ ਪਤਾ। ਹੁਣ ਦੂਜਾ ਨੁਕਤਾ ਧਿਆਨ ਨਾਲ ਸੁਣਨਾ, ਅਗਰ ਅੰਧੇਰਾ ਦਿਖਾਈ ਦਿੰਦਾ ਹੈ, ਇਹ ਅੰਧਾ ਨਹੀਂ ਹੈ। ਨਹੀਂ। ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਰੋਸ਼ਨੀ ਨਾਲ ਅੰਧੇਰਾ ਦੇਖਿਆ ਜਾ ਸਕਦਾ ਹੈ। ਔਰ ਜੋ ਅੰਧੇਰੇ ਨੂੰ ਦੇਖ ਸਕਦਾ ਹੈ, ਉਹ ਪ੍ਰਕਾਸ਼ ਨੂੰ ਵੀ ਦੇਖ ਸਕਦਾ ਹੈ, ਔਰ ਜੋ ਅੰਧੇਰੇ ਨੂੰ ਦੇਖ ਸਕਦਾ ਹੈ, ਅੰਧਾ ਨਹੀਂ ਹੈ। ਨਹੀਂ। ਉਸ ਵਕਤ ਮੈਂ ਭਾਈ ਭਗਵਾਨ ਸਿੰਘ ਨੂੰ ਕਿਹਾ, ਬੜਾ ਮਸਲਾ ਹੱਲ ਕਰ ਦਿੱਤਾ ਹੈ ਤੁਸੀਂ ਮੇਰਾ। ਮੈਂ ਤੇ ਸੁਤੇ ਸਿੱਧ ਗੱਲ ਕੀਤੀ ਸੀ, ਤੁਸੀਂ ਬਹੁਤ ਗਹਿਰੀ ਗੱਲ ਕਰ ਦਿੱਤੀ, ਬਹੁਤ ਗਹਿਰੀ ਗੱਲ ਕਰ ਦਿੱਤੀ। ਅੰਧੇਰੇ ਨੂੰ ਦੇਖਣ ਵਾਸਤੇ ਵੀ ਤੇ ਅੱਖਾਂ ਚਾਹੀਦੀਆਂ ਨੇ। ਨਾਮ ਜਪਦਿਆਂ ਜਪਦਿਆਂ, ਸਤਸੰਗ ਕਰਦਿਆਂ ਕਰਦਿਆਂ ਜਿਹੜਾ ਪਹਿਲਾ ਗਿਆਨ ਮਿਲਦਾ ਹੈ, ਕਿਸ ਦਾ? ਅਗਿਆਨ ਦਾ ਗਿਆਨ ਮਿਲਦਾ ਹੈ। ਬੜੇ ਧਿਆਨ ਨਾਲ ਸੁਣਨਾ। ਮੈਨੂੰ ਕੁਝ ਨਹੀਂ ਪਤਾ, ਮੈਂ ਕੁਝ ਨਹੀਂ ਜਾਣਦਾ, ਇਸ ਚੀਜ਼ ਦਾ ਪਤਾ ਚੱਲਦਾ ਹੈ। ਪਹਿਲਾ ਗਿਆਨ ਕਿਹੜਾ ਮਿਲਦਾ ਹੈ? ਅਗਿਆਨ ਦਾ ਗਿਆਨ ਮਿਲਦਾ ਹੈ। ਮੈਂ ਕੁਝ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਸਮਝ। ਜੈਸੇ ਜ਼ੌਕ ਕਹਿੰਦੇ ਨੇ, ਪੜ੍ਹ ਪੜ੍ਹ ਕੇ ਮੈਂ ਇਹ ਪੜ੍ਹਿਆ, ਬਹੁਤਾ ਪੜ੍ਹ ਪੜ੍ਹ ਕੇ ਮੈਂ ਇਹ ਜਾਣਿਆ ਕਿ हम जानते थे कि इल्म से कुछ जानेंगे, जाना तो ये जाना कि न जाना कुछ भी। ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਝ ਨਹੀਂ ਜਾਣਦਾ, ਕੁਝ ਨਹੀਂ ਜਾਣਦਾ।
ਪਹਿਲਾ ਗਿਆਨ ਮਿਲਦਾ ਹੈ ਅਗਿਆਨ ਦਾ, ਫਿਰ ਗਿਆਨ ਮਿਲਦਾ ਹੈ ਭਗਵਾਨ ਦਾ। ਪਹਿਲੇ ਗਿਆਨ ਮਿਲਦਾ ਹੈ ਆਪਣੀ ਮੂਰਖਤਾ ਦਾ, ਨਾਸਮਝੀ ਦਾ, ਫਿਰ ਪ੍ਰਾਪਤ ਹੁੰਦੀ ਹੈ ਸਮਝ। ਪਹਿਲੇ ਤੇ ਅੰਧੇਰਾ ਹੀ ਦਿਖਾਈ ਦਿੰਦਾ, ਅੰਧੇਰਾ ਹੀ ਦਿਖਾਈ ਦਿੰਦਾ, ਪਰ ਕਮ ਸੇ ਕਮ ਅੰਧੇਰੇ ਨੂੰ ਵੇਖਣ ਦੇ ਸਫਲ ਤੇ ਹੋ ਗਿਆ। ਅੰਧੇਰਾ ਵੇਖ ਤੇ ਸਕਦਾ ਹੈ, ਤੇ ਜਿਹਨੂੰ ਅੰਧੇਰਾ ਦਿਖਾਈ ਦੇ ਰਿਹਾ, ਬੱਤੀ ਜਲਾਉਣ ਦੀ ਵੀ ਕੋਸ਼ਿਸ਼ ਕਰੇਗਾ, ਅੰਧੇਰੇ ਨੂੰ ਦੂਰ ਕਰਨ ਦੀ ਵੀ ਕੋਸ਼ਿਸ਼ ਕਰੇਗਾ। ਅੰਧੇਰਾ ਦਿਖਾਈ ਨਹੀਂ ਦਿੰਦਾ, ਅੰਧੇਰੇ ਦਾ ਕੋਈ ਬੋਧ ਨਹੀਂ, ਤਾਂ ਬੱਤੀ ਜਲਾਉਣ ਦਾ ਕੀ ਮਤਲਬ? ਬੱਤੀ ਜਲਾਉਣ ਦਾ ਕੀ ਮਤਲਬ? ਲੁਕਮਾਨ ਨੇ ਔਰ ਖਲੀਲ ਜਬਰਾਨ ਦੇ ਚ, ਇਹ ਯੂਨਾਨ ਦੇ ਚ ਇੱਕ ਦਾਰਸ਼ਨਿਕ ਹੋਇਆ ਹੈ ਤੇ ਇੱਕ ਲਿਬਨਾਨ ਦੇ ਚ, ਇਹਨਾਂ ਨੇ ਇੱਕੋ ਤਰ੍ਹਾਂ ਦੀ ਕਹਾਣੀ ਲਿਖੀ ਹੈ। ਇੱਕ ਨੇਤਰਹੀਣ ਇੱਕ ਪਿੰਡ ਤੋਂ ਦੂਸਰੇ ਪਿੰਡ ਰਾਤ ਨੂੰ ਜਾਣ ਲੱਗਾ। ਪੜੋਸੀ ਨੇ ਲਾਲਟੈਨ ਪਕੜਾ ਦਿੱਤੀ। ਹਨੇਰੀ ਰਾਤ ਹੈ, ਮੱਸਿਆ, ਪਿੰਡ 2 ਮੀਲ ਦੀ ਦੂਰੀ ਤੇ, ਪਗਡੰਡੀ ਤੇ ਤੂੰ ਜਾਣਾ ਹੈ, ਇਹ ਲਾਲਟੈਨ ਲੈ ਲੈ। ਨੇਤਰਹੀਣ, ਦਿਖਾਈ ਕੁਛ ਨਹੀਂ ਦਿੰਦਾ। ਤਰਕ ਕੀ ਸੀ? ਤਰਕ ਇਹ ਸੀ ਕਿ ਤੇਰੇ ਹੱਥ ਦੇ ਜਦ ਲਾਲਟੈਨ ਹੋਵੇਗੀ, ਫਿਰ ਤੇਰੇ ਨਾਲ ਕੋਈ ਟਕਰਾਏਗਾ ਨਹੀਂ, ਕੋਈ ਟਕਰਾਏਗਾ ਨਹੀਂ। ਤੂੰ ਦਿਖਾਈ ਨਾ ਦਿੱਤਾ, ਹੋ ਸਕਦਾ ਹੈ ਤੇਰੇ ਨਾਲ ਕੋਈ ਟਕਰਾ ਜਾਏ। ਤਰਕ ਠੀਕ ਸੀ। ਵਿਚਾਰਾ ਥੋੜੀ ਦੇਰ ਚੱਲਿਆ ਤੇ ਕੋਈ ਟਕਰਾ ਗਿਆ, ਬੁਰੀ ਤਰ੍ਹਾਂ ਟਕਰਾ ਗਿਆ। ਉਹ ਕਹਿੰਦਾ, ਮੇਰੇ ਹੱਥ ਦੇ ਚ ਲਾਲਟੈਨ ਸੀ, ਫਿਰ ਵੀ ਤੂੰ ਮੇਰੇ ਨਾਲ ਟਕਰਾਇਆ। ਉਸ ਪਤਾ ਟਕਰਾਣ ਵਾਲੇ ਨੇ ਕੀ ਆਖਿਆ? ਬਈ ਫਕੀਰ ਸਾਈਂ, ਲਾਲਟੈਨ ਤੁਹਾਡੀ ਬੁਝ ਗਈ ਹੈ, ਬੁਝੀ ਹੋਈ ਹੈ, ਇਸ ਕਰਕੇ ਟਕਰਾ ਗਿਆ। ਲਾਲਟੈਨ ਤੇ ਹੱਥ ਦੇ ਚ ਹੈ, ਪਰ ਇਹ ਬੁਝ ਗਈ ਹੈ, ਨਹੀਂ ਪਤਾ ਚੱਲਿਆ, ਨਹੀਂ ਪਤਾ ਚੱਲਿਆ। ਖਲੀਲ ਜਬਰਾਨ ਨੇ, ਇਹ ਲਿਬਨਾਨ ਦੇ ਚ ਹੋਇਆ ਇੱਕ ਦਾਰਸ਼ਨਿਕ, ਉਹ ਇਸ ਤਰ੍ਹਾਂ ਦੀਆਂ ਕਹਾਣੀਆਂ, ਜਿਵੇਂ ਭਾਰਤ ਦੇ ਚ ਪੰਚਦਸ਼ੀ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ, ਉਹਨੇ ਇਸ ਤਰ੍ਹਾਂ ਲਿਖੀ ਹੈ ਵੀ ਲਾਲਟੈਨ ਤੇ ਤੇਰੀ ਬੁੱਝੀ ਹੋਈ ਹੈ, ਤੂੰ ਮੈਨੂੰ ਦਿਖਾਈ ਨਹੀਂ ਦਿੱਤਾ, ਟਕਰਾ ਗਿਆ ਮੈਂ। ਕਹਿੰਦਾ ਬੁਝ ਗਈ ਹੈ। ਹੁਣ ਬੁਝੀ ਹੋਈ ਲਾਲਟੈਨ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ।
ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ ਦੇ ਵਿੱਚ ਚਾਨਣਾ ਚਾਹੀਦਾ ਹੈ। ਆਪਣੀ ਮੂਰਖਤਾ ਨੂੰ ਵੇਖਣ ਵਾਸਤੇ ਵੀ ਕੋਈ ਸਿਆਣਪ ਚਾਹੀਦੀ ਹੈ। ਆਪਣੇ ਅਗਿਆਨ ਨੂੰ ਦੇਖਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਪਹਿਲਾ ਗਿਆਨ ਤੇ ਇਹ ਮਿਲਦਾ ਹੈ, ਮੈਂ ਅਗਿਆਨੀ ਹਾਂ, ਨਾਸਮਝ ਹਾਂ, ਕੁਝ ਨਹੀਂ ਪਤਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜਾ ਕੀਮਤੀ ਕੌਮੀ ਨਾਮ ਦਿੱਤਾ, ਸਿੱਖ। ਮਰਦੇ ਦਮ ਤੱਕ ਤੂੰ ਸਿੱਖਣ ਨੂੰ ਤਿਆਰ ਰਵੇਂ, ਸਿੱਖਣ ਨੂੰ ਬਹੁਤ ਕੁਝ ਹੈ, ਬਹੁਤ ਕੁਝ ਹੈ। ਜ਼ਿੰਦਗੀ ਬਹੁਤ ਥੋੜ੍ਹੀ ਹੈ, ਸਿੱਖਣ ਨੂੰ ਬਹੁਤ ਕੁਝ ਹੈ। ਜੀਵਨ ਬਹੁਤ ਛੋਟਾ ਹੈ, ਜਾਣਨ ਨੂੰ ਬਹੁਤ ਕੁਝ ਹੈ। ਜ਼ਿੰਦਗੀ ਦਾ ਅੰਤ ਵੀ ਹੋ ਜਾਏਗਾ ਤਾਂ ਵੀ ਜਾਣਨ ਨੂੰ ਬਹੁਤ ਕੁਝ ਹੈ, ਬਹੁਤ ਕੁਝ ਹੈ, ਬਹੁਤ ਕੁਝ ਹੈ। ਇਸ ਵਾਸਤੇ ਸਿੱਖ ਭਾਵ ਅੰਦਰ ਬਣਾਈ ਰੱਖੀਂ। ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਮੈਂ ਸਿੱਖਣਾ ਚਾਹੁੰਦਾ, ਮੈਂ ਜਾਣਨਾ ਚਾਹੁੰਦਾ। ਜਾਣ ਜਾਣ ਕੇ ਜਿਤਨਾ ਵੀ ਜਾਣੇਗਾ, ਉਹ ਵੀ ਇੰਜ ਹੋਵੇਗਾ ਜਿਵੇਂ ਸਾਗਰ ਦੇ 'ਚ ਇੱਕ ਚਮਚ ਪਾਣੀ ਦੀ ਮਿਲੀ ਹੈ, ਇਸ ਤੋਂ ਜ਼ਿਆਦਾ ਨਹੀਂ। ਇਹ ਇੱਕ ਪਹਿਲੂ ਤੁਹਾਡੇ ਸਾਹਮਣੇ ਹੁਣ ਮੈਂ ਰੱਖਿਆ। ਅਰਜ਼ ਕਰਾਂ, ਕੁਝ ਸੁਣ ਕੇ ਬੜੀ ਚੋਟ ਲੱਗੀ ਹੈ, ਸਿਮਰਤੀ ਦਾ ਅੰਗ ਬਣ ਜਾਂਦੀ ਹੈ। ਕੁਝ ਸੁਣ ਕੇ ਬੜਾ ਰਸ ਮਿਲਿਆ ਹੈ, ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ, ਅੰਦਰ ਪੈ ਰਹਿ ਜਾਂਦੀ ਹੈ। ਕੁਝ ਦੇਖ ਕੇ ਬੜਾ ਰਸ ਮਿਲਿਆ, ਸਕੂਨ ਮਿਲਿਆ, ਖੁਸ਼ੀ ਹੋਈ ਹੈ, ਉਹਦੀ ਛਾਪ ਬਣ ਜਾਂਦੀ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ, ਅੰਦਰ ਉਹ ਛਾਪ ਬਣ ਜਾਂਦੀ ਹੈ। ਕੁਝ ਵੇਖ ਕੇ ਸਹਿਮ ਪੈਦਾ ਹੋ ਗਿਆ, ਡਰ ਪੈਦਾ ਹੋ ਗਿਆ, ਚੋਟ ਪੈਦਾ ਹੋ ਗਈ। ਜਿਵੇਂ ਅਸੀਂ ਉਸ ਰਸਤੇ ਤੇ ਜਾ ਰਹੇ ਸੀ ਘੁੰਮਣ ਨੂੰ, ਹੁਣ ਅੱਗੇ ਇੰਨੇ ਸਾਰੇ ਸੱਪ, ਗਿਆਨੀ ਕਲਿਆਣ ਸਿੰਘ ਜੀ ਵੀ ਰੁਕ ਗਏ, ਮੈਂ ਵੀ ਰੁਕ ਗਿਆ। ਮੈਂ ਹੁਣ ਜਾਈਏ ਕਿਸ ਤਰ੍ਹਾਂ? ਇਹਨਾਂ ਦੇ ਚ ਕੁਝ ਭਿਅੰਕਰ ਨਾਗ ਵੀ ਸਨ, ਕੋਬਰੇ, ਬਹੁਤ ਸਾਰੇ ਚਿੱਟੇ ਸਨ, ਕੁਝ ਕਾਲੇ। ਔਰ ਰਸਤੇ 'ਚ ਹੀ, ਇਹ ਵੀ ਉਦੋਂ 20 ਸਾਲ ਪਹਿਲੇ ਚੰਗੇ ਭਲੇ ਸਨ ਸਰੀਰ ਕਰਕੇ, ਇਹ ਵੀ ਰੁਕ ਗਏ। ਮੈਂ ਅਬੇ ਦੋ ਹੀ ਹੈਗੇ ਸੀ, ਘੁੰਮਣ ਨੂੰ ਚੱਲੇ ਜੰਗਲ ਦੇ ਵਿੱਚ, ਸ਼ਹਿਰ ਤੋਂ ਥੋੜ੍ਹੀ ਜਿਹੀਆਂ ਬਾਹਰ ਜੋ ਹੈ ਇਸ ਤਰ੍ਹਾਂ ਦਾ ਜੰਗਲ, ਪਰ ਇਹ ਸਿਲਸਿਲਾ ਦੇਖਿਆ। ਗਿਆਨੀ ਜੀ ਵੀ ਕਹਿਣ ਲੱਗੇ, ਹੁਣ ਹੋਰ ਤੇ ਕੋਈ ਰਸਤਾ ਨਹੀਂ, ਇਧਰ ਵੀ ਕੰਡੇ ਨੇ, ਝਾੜੀਆਂ ਨੇ, ਪਗਡੰਡੀ ਦੇ ਤੇ ਅੱਗੋਂ ਇਹ ਬੈਠੇ ਨੇ ਮਹਾਂਪੁਰਖ, ਹੁਣ ਕੀ ਕਰੀਏ, ਕਿਵੇਂ ਜਾਈਏ? ਦੂਰ ਤੱਕ ਇਹਨਾਂ ਨੇ ਮੂੰਹ ਮੋੜ ਲਿਆ। ਮੈਂ ਕਿਹਾ ਠੀਕ ਹੈ, ਚਲੋ, ਕੁਦਰਤ ਨੂੰ ਅੱਜ ਨਹੀਂ ਮਨਜ਼ੂਰ ਜੇ ਅਸੀਂ ਦੂਰ ਤੱਕ ਜਾਈਏ, ਪਰ ਛਾਪ ਤੇ ਅਜੇ ਤੱਕ ਬਣੀ ਹੋਈ ਹੈ, ਯਾਦ ਆ ਜਾਂਦਾ ਬਈ ਇੰਨੇ ਸਾਰੇ ਸੱਪ ਇਕੱਠੇ ਮਿਲੇ, ਇਕੱਠੇ ਮਿਲੇ ਧਮਤਰੀ ਦੇ ਵਿੱਚ।
ਵੇਖਿਆ ਹੈ ਕੁਝ, ਵੇਖ ਕੇ ਸਹਿਮ ਪੈਦਾ ਹੋ ਗਿਆ, ਅਚਰਜਤਾ ਪੈਦਾ ਹੋ ਗਈ ਜਾਂ ਭੈ ਪੈਦਾ ਹੋ ਗਿਆ, ਤਾਂ ਸਿਮਰਤੀ ਦਾ ਹਿੱਸਾ ਬਣ ਜਾਂਦਾ, ਯਾਦ ਆ ਜਾਂਦਾ ਹੈ। ਵੇਖਿਆ ਹੈ, ਵੇਖ ਕੇ ਰਸ ਮਿਲਿਆ, ਖੁਸ਼ੀ ਮਿਲੀ ਹੈ, ਸਿਮਰਤੀ ਦਾ ਉਹ ਹਿੱਸਾ ਬਣ ਜਾਂਦਾ ਹੈ। ਇਸ ਤਰ੍ਹਾਂ ਸਾਡੇ ਅੰਦਰ ਬਹੁਤ ਸਾਰੀਆਂ ਸਿਮਰਤੀਆਂ ਪਈਆਂ, ਬਹੁਤ ਸਾਰੀਆਂ ਯਾਦਾਂ ਪਈਆਂ, ਅਨੰਤ ਜਨਮਾਂ ਦੀਆਂ ਪਈਆਂ ਨੇ। ਜੈਸੇ ਕਿ ਨੰਦ ਲਾਲ ਕਹਿ ਰਹੇ ਨੇ, ਨਾ ਬੂਦ ਹੇਚ ਨਿਸ਼ਾਨ ਹਾਂ ਜ਼ ਜ਼ਮੀਨ ਓ ਆਸਮਾਂ, ਕਿ ਸ਼ੌਕ ਯਾਦ ਤੋ ਆਵਰਦ ਦਰ ਵਜੂਦ ਮਰਾ। ਤੇਰੀ ਮਿਲਣ ਦਾ ਸ਼ੌਕ, ਯਾਦ, ਇਹ ਜੋ ਸ਼ੌਕ ਹੈ ਮੇਰੀ ਯਾਦ ਦਾ ਹਿੱਸਾ ਬਣੀ ਹੋਈ ਹੈ। ਮੈਂ ਫਿਰ ਅਰਜ਼ ਕਰਾਂ, ਤਰਕ ਖੜੀ ਹੋਵੇਗੀ, ਅਗਰ ਕਿਸੇ ਹੋਰ ਹੋਰ ਜਨਮ ਦੇ ਸਨ ਤੇ ਕਿਸ ਤਰ੍ਹਾਂ ਯਾਦ? ਹਰ ਜੀਵ ਨੂੰ ਸੁੱਖ ਚਾਹੀਦਾ ਹੈ, ਹਰ ਜੀਵ ਨੂੰ ਜੀਵਨ ਚਾਹੀਦਾ ਹੈ। ਮੌਤ ਤੋਂ ਪਸ਼ੂ ਵੀ ਭੱਜਦੇ ਨੇ ਔਰ ਦੁੱਖ ਤੋਂ ਪਸ਼ੂ ਵੀ ਭੱਜਦੇ ਨੇ। ਦੁੱਖ ਉਹਨਾਂ ਨੂੰ ਵੀ ਨਹੀਂ ਚਾਹੀਦਾ, ਜੀਵਨ ਉਹਨਾਂ ਨੂੰ ਵੀ ਚਾਹੀਦਾ ਹੈ, ਸੁੱਖ ਉਹਨਾਂ ਨੂੰ ਵੀ ਚਾਹੀਦਾ ਹੈ। ਜੀਵਨ ਦੀ ਯਾਦ ਹੀ ਪਰਮਾਤਮਾ ਦੀ ਯਾਦ ਹੈ, ਕਿਉਂਕਿ ਉਹ ਪਰਮ ਜੀਵਨ ਹੈ। ਸੁੱਖ ਦੀ ਯਾਦ ਹੀ ਪਰਮਾਤਮਾ ਦੀ ਯਾਦ ਹੈ, ਕਿਉਂਕਿ ਉਹ ਪਰਮ ਸੁੱਖ ਹੈ, ਪਰਮ ਆਨੰਦ ਹੈ। ਇਹ ਸਭ ਕੁਝ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ, ਹਿੱਸਾ ਬਣ ਜਾਂਦਾ ਹੈ।